ਖਾਂਦੀ ਸਿਉਣਾ ਤੇ ਕਰਦੀ ਕਰਦੀ ਹੈ ਮਿਗਨਾ।
ਹੂੰ।
ਸਿਉਣੇ ਦੀ ਮੈਂ ਗੱਲ ਉਹ ਕਰਦਾ ਵੀ ਗਮਾਰਾ ਉਹ ਖਾਂਦੀ ਹੈ, ਮੂੰਗੀ ਦਾ ਨੀਰਾ ਉਹ ਖਾਂਦੀ ਹੈ, ਛੋਲਿਆਂ ਦਾ ਨੀਰਾ ਉਹ ਖਾਂਦੀ ਹੈ, ਛੋਲੇ ਖਾਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਪੇਜ ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਆਪਣੇ ਕੋਲੇ ਕੋਈ ਚਾਹੇ ਕੋਈ ਵੱਡਾ ਬਜ਼ੁਰਗ ਆਵੇ ਜਾਂ ਕੋਈ ਭਰਾ ਆਵੇ, ਛੋਟਾ ਆਵੇ, ਆਪਾਂ ਕੋਈ ਨਾ ਕੋਈ ਜਾਣਕਾਰੀ ਲੈ ਕੇ ਆਪਾਂ ਵੀਡੀਓ ਬਣਾਉਂਦੇ ਰਹਿੰਦੇ। ਅੱਜ ਆਪਣੇ ਕੋਲੇ doctor Jasvir Singh Mehraj dairy farm ਵਾਲਾ ਵੀਰ ਫੇਰ ਆ ਗਿਆ।
ਹਾਂਜੀ
ਤੇ ਇੱਕ ਸਵਾਲ ਕਰਨਾ ਹੈ ਬਾਈ ਤੈਨੂੰ ਵੀ ਜਿਵੇਂ ਤੁਸੀਂ ਤਾਂ ਹੁਣ ਪਸ਼ੂਆਂ ਦਾ ਕਿੱਤਾ ਕਰਦੇ ਹੋ, ਡੇਅਰੀ ਫਾਰਮ ਵਾਲਾ, ਬਾਹਰ ਅੰਦਰ ਤੁਸੀਂ ਘੁੰਮਦੇ ਫਿਰਦੇ ਰਹਿੰਦੇ, ਵੀਡੀਓ ਪਾਉਂਦੇ ਰਹਿੰਦੇ ਹੋ।
ਹਾਂਜੀ, ਬੋਲੋ ਜੀ, ਬੋਲੋ, ਦੱਸੋ ਜੀ। ਹਾਂਜੀ
ਇੱਕ ਦੇਖਦੇ ਆ ਵੀ ਆਪਾਂ ਫੋਨਾਂ ਦੇ ਉੱਤੇ ਵੀਡੀਓ ਵੇਖਦੇ ਆਪਾਂ, ਉਹ ਦਿਖਾਉਂਦੇ ਵੀ ਬੱਕਰੀਆਂ ਦੇ ਵਿੱਚ ਕਮਾਈ ਵਾਲੀ ਹੈ, ਲੱਖਾਂ ਰੁਪਇਆ ਕਮਾਉਂਦੇ ਬੱਕਰੀਆਂ ਵਾਲੇ, ਜਿਨ੍ਹਾਂ ਨੇ ਚਾਰ ਬੱਕਰੀਆਂ ਰੱਖੀਆਂ, ਛੇ ਬੱਕਰੀਆਂ ਰੱਖੀਆਂ।
ਹਾਂਜੀ, ਹਾਂਜੀ, ਲੱਖਾਂ। ਹਾਂਜੀ।
ਵੀ ਇਹ ਗੱਲ ਸਹੀ ਹੈ ਕਿ ਜਾਂ ਫਰਾਡ ਹੈ ਜਾਂ ਕਿੰਨੀ ਕਮਾਈ ਹੈ ਤੁਹਾਡੇ ਹਿਸਾਬ ਨਾਲ?
ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ ਜਿਹੜੇ ਇਸ ਚੈਨਲ ਨੂੰ ਦੇਖ ਰਹੇ ਨੇ, ਜੋ ਸਾਨੂੰ ਪਿਆਰ ਦੇ ਰਹੇ ਨੇ ਬਾਈ ਨੂੰ ਤੇ ਮੈਨੂੰ। ਸੋ ਆਪਣਾ ਚੈਨਲ ਆ Mehraj dairy farm channel ਆ, ਤੇ ਅੱਜ ਆਪਾਂ ਗੱਲ ਕਰਦੇ ਆ ਬਾਈ ਦੇ ਦੱਸਣ ਦੇ ਮੁਤਾਬਕ ਬਾਈ ਕਹਿੰਦਾ ਵੀ ਜਿਹੜਾ ਬੱਕਰੀਆਂ ਦੇ ਕਿੱਤੇ ਬਾਰੇ ਗੱਲ ਕਰਦੇ ਨੇ। ਸੋ ਬੱਕਰੀਆਂ ਦਾ ਕਿੱਤਾ ਵੈਸੇ ਕੁੱਲ ਮਿਲਾ ਕੇ ਠੀਕ ਹੈ, ਪਰ ਇੰਨਾ ਵੀ ਹੈ ਨਹੀਂ ਜਿੰਨਾ ਚੈਨਲਾਂ ਦੇ ਵਿੱਚ ਦਿਖਾਇਆ ਜਾਂਦਾ।
ਠੀਕ ਹੈ, ਇੰਨੀ ਕਮਾਈ ਹੈ ਨਹੀਂ।
ਹਾਂ, ਕਿਉਂਕਿ ਅੱਜ ਤੋਂ ਜੇ ਆਪਾਂ ਪਿਛਲੇ ਸਾਲਾਂ ਦੀ ਗੱਲ ਕਰੀਏ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਕਰੀਏ, ਠੀਕ ਹੈ, ਹਰ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਇੱਜੜ ਸੀ, ਠੀਕ ਹੈ, ਜਿਹਦੇ ਵਿੱਚੋਂ ਸੌ ਸੌ ਬੱਕਰੀ ਹਰ ਇੱਕ ਇੱਜੜ ਕੋਲੇ ਸੀ, ਠੀਕ ਹੈ।
ਹੂੰ ਹੂੰ ਹਾਂ ਹੈਗੀ ਸੀ, ਮੈਂ ਵੀ ਦੇਖਿਆ, ਹੁਣ ਵੀ ਹੈਗੇ ਆ। ਹੂੰ, ਬਿਲਕੁਲ ਸਹੀ ਗੱਲ।
ਜੇ ਤੁਸੀਂ ਵੀ ਦੇਖਿਓ, ਕਿਉਂਕਿ ਮੇਰਾ ਆਪਦਾ ਜ਼ਿੰਦਗੀ ਦਾ ਤਜਰਬਾ, ਤੁਹਾਡਾ ਵੀ ਤਜਰਬਾ ਹੋਣਾ, ਤੁਸੀਂ ਇਸ ਗੱਲ ਦੇ ਵਿੱਚ ਵਾਕਈ ਸਹਿਮਤ ਹੋਵੋਗੇ ਜਿਹੜੀ ਆਪਾਂ ਗੱਲ ਕਹਿ ਕਹਿ ਰਹੇ ਹਾਂ ਵੀ ਉਹਨਾਂ ਤੋਂ ਲੈਟਰਿਨ ਬਾਥਰੂਮ ਨਹੀਂ ਬਣੇ,
ਹੂੰ,
ਠੀਕ ਹੈ, ਸੀਟ ਵਾਲੀ ਲੈਟਰਿਨ ਨਹੀਂ ਬਣੀ,
ਵਿਚਾਰਿਆਂ ਦੇ ਉਹੀ ਛਿੱਤਰ ਖਿੱਡੇ ਛਿੱਤਰ ਜੁੱਤੀ ਪੁਰਾਣੀਆਂ, ਕੱਪੜੇ ਮੈਲੇ ਕਮੈਲੇ ਹਨਾ, ਉਹੀ ਪਤੀਲੀ।
ਉਹੀ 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 ਬਸ ਕੱਲਾ ਮੱਲਾ ਸੋਟੀ ਉਹੀ ਪਤੀਲੀ, ਠੀਕ ਹੈ।
ਹੂੰ,
ਕਮਾਈ ਹੈਗੀ ਆ ਪਰ ਇੰਨੀ ਹੈ ਨਹੀਂ ਜਿੰਨੀ ਚੈਨਲਾਂ ਤੇ ਦਿਖਾਈ ਜਾਂਦੀ ਆ ਵੀ ਜੇ ਤੁਸੀਂ ਪੰਦਰਾਂ ਬੱਕਰੀਆਂ ਰੱਖ ਲਓਗੇ, ਥਾਣੇਦਾਰ ਜਿੰਨੀ ਤਨਖਾਹ ਜਿੰਨੇ ਰੁਪਏ ਕਮਾ ਲਓਗੇ। ਪਰ ਇਹ ਸਭ ਕੁਝ ਝੂਠ ਹੈ, ਕਿਉਂਕਿ ਬੱਕਰੀ ਮਿੱਤਰੋ ਉਹ ਚੀਜ਼ ਖਾਂਦੀ ਹੈ ਜਿਹੜੀ ਪੰਜਾਬ ਦੇ ਵਿੱਚ ਫਸਲ ਨਹੀਂ
ਠੀਕ ਹੈ।
ਖਾਂਦੀ, ਸਿਉਣਾ ਤੇ ਕਰਦੀ ਕਰਦੀ ਹੈ ਮਿਗਨਾ।
ਹੂੰ,
ਸਿਉਣੇ ਦੀ ਮੈਂ ਗੱਲ ਉਹ ਕਰਦਾ ਵੀ ਗਮਾਰਾ ਉਹ ਖਾਂਦੀ ਹੈ, ਮੂੰਗੀ ਦਾ ਨੀਰਾ ਉਹ ਖਾਂਦੀ ਹੈ, ਛੋਲਿਆਂ ਦਾ ਨੀਰਾ ਉਹ ਖਾਂਦੀ ਹੈ, ਛੋਲੇ ਖਾਂਦੀ ਹੈ, ਠੀਕ ਹੈ।
ਠੀਕ ਹੈ।
ਇਹ ਤਿੰਨੇ ਜਿਹੜੀਆਂ ਫਸਲਾਂ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕੀਆਂ ਨੇ, ਠੀਕ ਹੈ। ਖਾਂਦੀ ਸਿਉਣਾ ਤੇ ਕਰਦੀ ਹੈ ਮਿਗਨਾ। ਕਮਾਈ ਹੈਗੀ ਹੈ ਪਰ ਇੰਨੀ ਨਾ ਵੀ ਇੱਕ ਦੂਜੇ ਦੇ ਮਗਰ ਭੱਜ ਭੱਜ ਕੇ ਵੀ ਆਪਾਂ ਚਾਰ ਬੱਕਰੀਆਂ ਰੱਖ ਲਈਏ, ਆਪਾਂ ਦਸ ਰੱਖ ਲਈਏ।
ਬਾਕੀ ਇੱਕ ਜੋ ਤੁਹਾਡੇ ਕਹਿਣ ਮੁਤਾਬਕ ਦੇਖਿਆ ਜਾਵੇ, ਹੁਣ ਪਹਿਲਾਂ ਅੱਜ ਤੋਂ ਵੀਹ ਸਾਲ ਪਹਿਲਾਂ ਤਾਂ ਬੱਕਰੀਆਂ ਬਾਹਰ ਚਾਰ ਕੇ ਲਿਆਉਂਦੇ ਸੀ, ਕੱਲਾ ਆਪਣਾ ਚਾਹ ਦਾ ਗੁੜ ਦਾ ਚਾਹ ਗੁੜ ਦਾ ਖਰਚੇ ਸੀ।
ਹਾਂਜੀ ਹਾਂ ਹਾਂਜੀ ਹਾਂਜੀ, ਕੱਲਾ ਕੱਲਾ ਚਾਹ ਗੁੜ ਦਾ ਕੰਮ ਸੀ ਉਸ।
ਹੁਣ ਤਾਂ ਜਿਹੜੇ ਲੋਕ ਬੱਕਰੀਆਂ ਰੱਖਦੇ ਆ ਵੀਰ ਕਈ ਹਨਾ, ਉਹ ਤਾਂ ਘਰੋਂ ਨੀਰਾ ਪਾਉਂਦੇ ਆ, ਘਰੋਂ ਹੀ ਕਣਕ ਪਾਉਂਦੇ ਆ, ਘਰੋਂ ਹੀ ਮੰਨ ਲਾ ਸਾਰਾ ਗਵਾਰੀ ਪਾਉਂਦੇ ਆ ਹਨਾ, ਆਉਂਦਾ ਹੀ ਮੁੱਲ ਦਾ।
ਹਾਂਜੀ ਹਾਂਜੀ, ਉਹੀ ਗੱਲ ਕਰਦੇ ਨੀਰੇ ਦੀ, ਕਰੋ ਨੀਰਾ ਪਾਉਣਾ ਪੈਂਦਾ। ਹਾਂ, ਕਿਉਂਕਿ ਹੁਣ ਜਿਹੜਾ ਬੱਕਰੀਆਂ ਦਾ ਚਾਰ ਚਾਰਨ ਵਾਲੀ, ਹਾਂ ਹਾਂ ਬੱਕਰੀਆਂ ਦੇ ਚਾਰਨ ਵਾਲੀ ਜਿਹੜੀ ਜਗ੍ਹਾ ਹੀ ਖਤਮ ਹੋ ਚੁੱਕੀ ਹੈ, ਕਿਉਂਕਿ ਸਾਈਡਾਂ ਤੇ, ਸੜਕਾਂ ਤੇ, ਰਾਹਾਂ ਤੇ, ਖਾਲਾਂ ਤੇ ਤਾਂ ਰਾਉਂਡ ਅਪ ਵੱਜ ਜਾਂਦੀ ਹੈ, ਸਪਰੇਹਾਂ ਵੱਜ ਜਾਂਦੀਆਂ, ਠੀਕ ਹੈ, ਤੇ ਤਾਂ ਕਰਕੇ ਕਹਿਣਾ ਦੋਸਤੋ, ਜੋ ਕੋਈ ਨਵਾਂ ਭਰਾ ਕਿੱਤਾ ਕਰਨਾ ਚਾਹੁੰਦਾ, ਪਹਿਲਾਂ ਪਿਛੋਕੜ ਕੰਨੀ ਦੇਖਿਓ ਵੀ ਪਿਛੋਕੜ ਨੇ ਕਿੰਨੀ ਕੁ ਕਮਾਈ ਕਰ ਲਈ ਹੈ।
ਆਪਣੇ ਪੰਜਾਬ 'ਚ ਇਹ ਚੀਜ਼ਾਂ ਹੁੰਦੀਆਂ ਬਹੁਤ ਘੱਟ ਆ। ਹਾਂ, ਹੂੰ
ਜੇ ਉਹ ਇੰਨੀ ਕਮਾਈ ਹੁੰਦੀ, ਅੱਜ ਉਹਨਾਂ ਕੋਲੇ ਦਸ ਦਸ ਵੀਹ ਵੀਹ ਕਿੱਲੇ ਜ਼ਮੀਨ ਦੇ ਹੁੰਦੇ।
ਜ਼ਮੀਨ ਦਾ ਇਹ ਤਾਂ ਗੱਲ ਸਹੀ ਹੈ ਤੁਹਾਡੀ।
ਪਰ ਹੋ ਸਕਦਾ ਕਈ ਭਰਾ ਕਮੈਂਟ ਵੀ ਕਰਨਗੇ, ਆਪਾਂ ਉਹਨਾਂ ਦਾ ਰਿਪਲਾਈ ਪਹਿਲੇ ਹੀ ਦੇ ਦਿੰਦੇ ਆ ਵੀ ਜਿਨ੍ਹਾਂ ਕੋਲੇ ਦੋ ਜਾਂ ਚਾਰ ਕਿੱਲੇ ਜ਼ਮੀਨ ਦੇ ਸੀ, ਠੀਕ ਹੈ, ਉਹਨਾਂ ਦਾ ਸਾਈਡ ਬਿਜ਼ਨਸ ਹੋਣ ਕਰਕੇ ਉਹਨਾਂ ਨੇ ਚਾਰ ਰੁਪਏ ਬਣਾ ਲਏ ਹੁਣ।
ਹੂੰ ਬਣਾ ਲਈ, ਸਹੀ ਗੱਲ ਹੈ।
ਪਰ ਮੈਂ ਨਹੀਂ ਮੰਨਦਾ ਜਿਨ੍ਹਾਂ ਦਾ ਸਪੈਸ਼ਲ ਬੱਕਰੀਆਂ ਚਾਰ ਕੇ, ਬੱਕਰੀਆਂ ਪਾਲ ਕੇ ਵੇਚਣੀਆਂ, ਤੇ ਉਹਨਾਂ ਨੂੰ ਮੈਨੂੰ ਕੋਈ ਬਹੁਤੀ ਕਮਾਈ ਨਹੀਂ ਦਿਸੀ,
ਜਿਹਨਾਂ ਦਾ ਮੁੱਖ ਕਿੱਤਾ ਹੀ ਇਹ ਸੀ। ਹੂੰ ਵੀ ਕਮਾਈ ਸੀਗੀ ਪਰ ਸੀਮਤ ਕਮਾਈ ਸੀ, ਵੀ ਜਿੰਨੀ ਆਹ ਦੱਸਦੇ ਚੈਨਲ ਵਾਲੇ ਬੱਲਾ ਵੀ ਲੱਖਾਂ ਬਣਦੇ ਆ, ਅੰਨੇ ਬਣਦੇ ਆ, ਹਜ਼ਾਰਾਂ ਬਣਦੇ, ਉਹ ਚੀਜ਼ ਨਹੀਂ।
ਸੀਮਿਤ ਕਮਾਈ ਆ। ਹਾਂ, ਨਹੀਂ ਉਹ ਨਹੀਂ ਹੈਗੇ। ਤੇ ਦੂਜੀ ਦੂਜੀ ਗੱਲ ਕਿਹਾ ਜਾਂਦਾ ਵੀ ਸਾਲ ਦੇ ਵਿੱਚ ਬੱਕਰੀ ਦੋ ਵਾਰੀ ਸੂੰਦੀ ਆ ਆਮ ਤੌਰ ਤੇ ਜਿਹੜਾ ਵੀ ਵੀਡੀਓ ਪਾਉਂਦਾ, ਪਰ ਇਹ ਵੀ ਗੱਲ ਗਲਤ ਹੈ।
ਦੋ ਵਾਰੀ ਸੌਂਦੀ ਆ। ਹਾਂ। ਹੂੰ
ਦੋ ਸਾਲਾਂ 'ਚ ਤਿੰਨ ਵਾਰੀ ਤਾਂ ਸੂ ਸਕਦੀ ਆ, ਪਰ ਸਾਲ ਦੇ ਵਿੱਚ ਦੋ ਵਾਰੀ ਨਹੀਂ ਸੂੰਦੀ।
ਠੀਕ ਹੈ, ਠੀਕ ਹੈ, ਤੁਹਾਡਾ ਤਜਰਬਾ ਹੈ।
ਮੇਰਾ ਮੇਰਾ ਜ਼ਿੰਦਗੀ ਦਾ ਇਹ ਤਜਰਬਾ, ਠੀਕ ਹੈ, ਵੀ ਐ ਹੋ ਸਕਦਾ ਵੀ ਦੋ ਦੋ ਸਾਲਾਂ ਦੇ ਵਿੱਚ ਤਿੰਨ ਵਾਰੀ ਸੂਪੇ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਵੀ ਨਾਲ ਦੀ ਨਾਲ ਸੂਈ ਜਾਊਗੀ।
ਠੀਕ ਹੈ। ਹੂੰ ਹੂੰ
ਉਹਨੇ ਵੀ ਹੀਟ ਟਾਈਮ ਲੈਣਾ, ਉਹਨੇ ਵੀ ਆਪਦੇ ਸਰੀਰ ਦੇ ਜਿਹੜੇ ਜਨਨ ਅੰਗ ਠੀਕ ਕਰਨੇ ਆ।
ਬਈ ਕਈ ਵਾਰੀ ਬੱਚਾ ਇੱਕ ਵੀ ਦੇ ਦਿੰਦੀ ਆ।
ਹਾਂ, ਜਿਵੇਂ ਤਿੰਨ ਤਿੰਨ ਬੱਚੇ ਦਿਖਾਏ ਜਾਂਦੇ ਆ।
ਹਾਂ,
ਠੀਕ ਹੈ, ਇਹ ਗੱਲਾਂ ਮਿੱਤਰੋ ਨੋਟ ਕਰਿਓ। ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਮੈਂਟ ਜ਼ਰੂਰ ਕਰਿਓ, ਪਰ ਕਮੈਂਟ ਜਿਹੜੇ ਕਰਨੇ ਪੂਰਾ ਸੋਚ ਸਮਝ ਕੇ ਕਰਿਓ, ਇਹ ਨਾ ਹੋਵੇ ਉਵੇਂ ਲਿਖਤਾ ਵੀ ਹਨਾ।
ਕਮੈਂਟ ਜ਼ਰੂਰ ਕਰਿਓ। ਹਾਂ, ਵੀ ਆਲਾ ਮਤਲਬ ਕਹਿਣ ਦਾ ਮਤਲਬ ਇਹ ਹੈ ਡਾਕਟਰ ਸਾਹਿਬ ਵੀ ਆਲਾ ਦੁਆਲਾ ਦੇਖੋ ਵੀ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਵਿਚਾਰੇ ਇਹਨਾਂ ਨੇ ਇੱਜੜ ਰੱਖੀ ਫਿਰਦੇ ਸੀ, ਵੀ ਉਹਨਾਂ ਨੇ ਹਾਲ ਤੱਕ ਕਿੰਨੇ ਕੁ ਵਿਚਾਰਿਆਂ ਨੇ ਕੋਠੀਆਂ ਪਾਲੀਆਂ ਜਾਂ ਜਾਇਦਾਦਾਂ ਜੋੜੀਆਂ।
ਹਾਂ ਵੀ ਬਾਕੀ ਹਾਂਜੀ ਹਾਂਜੀ ਕਿੰਨੇ ਹਜੇ ਵੀ ਉਹਨਾਂ ਕੋਲੇ ਉਹੀ ਬਰਾਂਡਾ ਬਰਾਂਡਾ ਹੀ ਹੈ, ਛੱਪਰ ਹੈ।
ਹਾਂ, ਇਹ ਗੱਲ ਇਹ ਗੱਲ ਸਹੀ ਹੈ ਵੀ ਕਮਾਈ ਹੈਗੀ ਆ ਪਰ ਸੀਮਤ ਕਮਾਈ ਆ, ਪਰ ਜਿੰਨੀ ਚੈਨਲ ਵਾਲੇ ਦਿਖਾਉਂਦੇ ਇੰਨੀ ਕਮਾਈ ਨਹੀਂ।
ਹਾਂਜੀ।
ਵੀਡੀਓ ਵਧੀਆ ਲੱਗੀ ਤੈਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।